ਦੋਸਤੋ, ਇਹ ਆ ਲਦਾਖ ਦੇ ਲਾਲ ਪਹਾੜ। ਇਹ ਲਾਲ ਪਹਾੜ ਦੇਖਦੇ ਹੁੰਦੇ ਤੁਸੀਂ ਆਮ ਵੀਡੀਓ ਦੇ ਵਿੱਚ, ਇਹ ਉਹ ਆ। ਦੇਖੋ ਜੀ, ਲਾਲ ਰੰਗ ਹੈ ਇਹਨਾਂ ਦਾ, ਦੇਖੋ। ਬਰਫ਼ਬਾਰੀ ਤਾਂ ਹੁਣ ਹੋਰ ਘੱਟ ਆ। ਇੱਥੇ ਦੋ ਰਸਤੇ ਨਿਕਲਦੇ ਪਏ ਆ। ਪਦਮ ਜਾਣਾ ਅਸੀਂ, ਪਦਮ ਨੂੰ ਹੁਣ ਕਨਫਰਮ ਨਹੀਂ ਵੀ ਆਹ ਰਸਤਾ ਕਿ ਉਹ ਰਸਤਾ। ਇੱਥੇ ਹੁਣ ਸਾਰੇ ਬਾਈਕਰ ਇੱਥੇ ਆ ਕੇ ਖੜੇ ਹੋਈ ਜਾਂਦੇ, ਦੇਖੋ। ਤੇ ਜਿੱਦਾਂ ਹੀ ਸਾਨੂੰ ਰਸਤਾ ਕੋਈ ਪਤਾ ਲੱਗਦਾ, ਫਿਰ ਅੱਗੇ ਚੱਲਦੇ ਆ। ਰਸਤੇ ਦੇ ਵਿੱਚ ਅਜੇ ਤਾਂ ਕੁਛ ਨਹੀਂ ਕਿਸੇ ਨੂੰ ਵੀ ਨਹੀਂ ਪਤਾ ਵੀ ਪਦਮ ਦਾ ਰਸਤਾ ਕਿਹੜਾ। ਆਹ ਦੇਖੋ ਵਿਊ। ਕੁਛ ਨਹੀਂ ਆ ਤਾਂ ਹੁਣ ਸੜਕ ਆਈ ਆ, ਪਿੱਛੇ ਤਾਂ ਆਫ ਰੋਡ ਹੀ ਸੀ ਆ। ਜਿੱਦਾਂ ਤੁਸੀਂ ਆ ਪੱਥਰ ਦੇਖਦੇ ਹੋ, ਜਿੱਦਾਂ ਇੱਦਾਂ ਹੀ ਸੀ, ਹੋਰ ਕੁਛ ਨਹੀਂ ਸੀ ਇੱਥੇ। ਤਾਂ ਘੱਟ ਤੋਂ ਘੱਟ ਸੌ ਕਿਲੋਮੀਟਰ ਪਲੱਸ ਆ ਗਏ, ਸੌ ਕਿਲੋਮੀਟਰ ਪਲੱਸ ਏਰੀਏ ਦੇ ਵਿੱਚ ਕੋਈ ਘਰ ਨਹੀਂ ਦਿਸਿਆ। ਆ ਇੱਕ ਆਹ ਹੁਣ ਮਿਲਿਆ ਇੱਕ ਘਰ, ਉਹ ਵੀ ਆਹ ਕੈਂਚੀ ਜਿੱਥੇ ਪੈਂਦੀ ਆ। ਤੇ ਕੁਛ ਨਹੀਂ ਪਤਾ ਵੀ ਅੱਗੇ ਘਰ ਕਿ ਕਿੰਨੀ ਨਹੀਂ, ਕੁਛ ਨਹੀਂ ਪਤਾ ਲੱਗਦਾ। ਯੂਪੀ ਵਾਲੇ ਬਾਈ ਤੇ ਗੁਜਰਾਤ ਵਾਲੇ ਬਾਈ।
अरे फुल बना लेती कराई कराई।
ਹਾਂਜੀ ਦੋਸਤੋ, ਆ ਸਾਰੇ ਬਾਈਕਾਂ ਆਪਣਾ ਪਹੁੰਚ ਗਏ ਆ, ਬਾਈਕਰ ਆਪਣੇ। ਇਹ ਯੂਪੀ ਨੰਬਰ ਹੈ ਬਾਈਕ, ਇਹ ਯੂਪੀ ਵਾਲੇ ਬਾਈ ਹੈ। ਔਰ ਇਹ ਦੇਖੋ ਗੁਜਰਾਤ ਨੰਬਰ, ਇਹ ਗੁਜਰਾਤ ਵਾਲਿਆਂ ਦੀ ਬਾਈਕ ਹੈ। ਇਹ ਰਿਹਾ ਬਾਈ ਗੁਜਰਾਤੀ।
कि हम चट्टान चढ़ गए अभी। गुजरात वाले हैं, पंजाब वाले हैं, ये यूपी वाले हैं, सब हम साथ में है।
अभी तो बस यूपी वाले।
भाई लोग सुनो, ग्रुप बना लेंगे, ग्रुप पे शेयर कर लेंगे।
और ब्लॉग भी बना रहे हैं साथ में।
हाँ हाँ, सभी भाई लोग साथ में है।
चलो बोलो भाई, सब कुछ बोलना चाहते हो तो। बस चालीस किलोमीटर रह गया हम।
अब चालीस किलोमीटर जाने का है।
चालीस काटना बाकी है भाई।
चालीस लौटना बाकी।
बीस ऑफ रोडिंग है और बीस बढ़िया।
ऑफ रोडिंग में से कोई आ रहा है, उसको भी दिखा दो आप।
ऑफ रोडिंग तो ये आ रहा,
वही क्या हम इधर से आते हैं।
मतलब इसी तरफ है।
ये वही भाई नहीं हमें मिले थे।
अरे
ਹਾਂਜੀ ਦੋਸਤੋ, ਫਿਰ ਅਸੀਂ ਅੱਗੇ ਚੱਲਣ ਲੱਗੇ, ਚਾਲੀ ਕਿਲੋਮੀਟਰ ਰਸਤਾ ਰਹਿ ਗਿਆ। ਤੇ ਸਾਡੇ ਆਪਣੇ ਗੁਜਰਾਤੀ ਭਰਾ,
चलो
ਇਹ ਗੁਜਰਾਤੀ ਭਰਾ ਸਾਰੇ ਆਪਣੇ, ਤੇ ਪਿੱਛੇ ਯੂਪੀ ਵਾਲੇ ਵੀ ਆ। ਸਾਰੇ ਮਸਤੀ ਦੇ ਮੂਡ 'ਚ ਆ। ਹੁਣ ਭੰਗੜਾ ਪੈਂਦਾ ਬਹੁਤ, ਅੱਗੇ ਲੰਘ ਆਏ, ਬਸ ਥੋੜਾ ਰਸਤਾ ਰਹਿ ਗਿਆ,
आज तो अकेले अकेले वीडियो बना रहे हैं, हमको भी नहीं।
फिर हम हमारी मंजिल पर पहुंच जाएंगे।
ਫਿਰ ਮਿਲਦੇ ਆ ਅੱਗੇ ਚੱਲ ਕੇ, ਪਦਮ ਜਾ ਕੇ ਮਿਲਾਂਗੇ ਹੁਣ ਆਪਾਂ ਰਸਤੇ 'ਚ ਬਸ। ਗੁੱਡ ਮਾਰਨਿੰਗ ਦੋਸਤੋ, ਮੈਂ ਆ ਮੋਹਿਤ, ਤੁਸੀਂ ਦੇਖ ਰਹੇ ਹੋ B B K vlog one. ਅੱਗੇ ਅਸੀਂ ਚੱਲਣ ਲੱਗੇ ਹਾਂ ਲੇਹ ਦੇ ਰਸਤੇ, ਲੇਹ ਤੋਂ ਲਦਾਖ, ਲਦਾਖ ਤੋਂ ਵਾਪਸੀ ਕਾਰਗਿਲ। ਰਸਤੇ ਦੇ ਵਿੱਚ ਜਿੱਦਾਂ ਦਾ ਵੀ ਕੋਈ ਵਿਊ ਆਉਂਦਾ ਜਾਂ ਰਸਤਾ ਕਿੱਦਾਂ ਦਾ ਵੀ ਆ, ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਾਂਗੇ। ਜੀ ਦੋਸਤੋ, ਅਸੀਂ ਰੁਕੇ ਸੀ ਪਦਮ। ਪਦਮ ਰਾਤ ਸਾਨੂੰ ਨੌ ਵੱਜ ਗਏ ਸੀ ਇੱਥੇ ਆਉਂਦਿਆਂ ਨੂੰ। ਤੇ ਆਹ ਪਦਮ ਦਾ ਵਿਊ ਦੇਖੋ ਸਾਹਮਣੇ ਪਹਾੜਾਂ ਦੇ, ਤੇ ਆਹ ਹੋਟਲ ਆ ਜੋ ਅਸੀਂ ਰੁਕੇ ਸੀ, ਹੋਟਲ ਜੰਬਾਲਾ।
ਤੇ ਇਹ ਬਾਈ ਆ ਸਾਨੂੰ ਚੰਡੀਗੜ੍ਹ ਤੋਂ ਮਿਲੇ ਆ। ਤੇ ਅਸੀਂ ਬਸ ਇੱਥੋਂ ਨਾਸ਼ਤਾ ਕਰਕੇ ਅੱਗੇ ਚੱਲਣ ਲੱਗੇ ਆ। ਅੱਗੇ ਸਾਨੂੰ ਦੋ ਸੌ ਅੱਸੀ ਕਿਲੋਮੀਟਰ ਲੇਹ ਜਾ ਕੇ ਰੁਕਾਂਗੇ। ਰਸਤੇ ਦੇ ਵਿੱਚ ਕੋਈ ਵਿਊ ਹੁੰਦਾ ਤਾਂ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ। ਤੇ ਬਸ ਆਪਣੀ ਬਾਈਕ ਰੈਡੀ ਆ। ਇੱਧਰ ਦੇਖੋ, ਆ ਸਾਰੇ ਬਾਈਕਰ ਹੀ ਆ ਜਿੰਨੇ ਇੱਥੇ ਆਉਂਦੇ ਆ ਹੋਟਲਾਂ ਦੇ ਵਿੱਚ। ਤੇ ਅਸੀਂ ਬਸ ਇੱਥੋਂ ਚੱਲਣ ਲੱਗੇ ਆ। ਬਸ ਤੇ ਇੱਕ ਦੋ ਮਿੰਟ ਨਾਸ਼ਤਾ ਕਰਕੇ ਤੇ ਬਸ ਤੁਰਦੇ ਆ। ਫਿਰ ਤੁਰ ਕੇ ਰਸਤੇ ਦੇ ਵਿੱਚ ਜੋ ਵਿਊ ਆਉਂਦਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਗੇ ਦੀ ਅਪਡੇਟ ਲਈ ਵੀਡੀਓ ਨਾਲ ਬਣੇ ਰਹੋ। ਹਾਂਜੀ ਦੋਸਤੋ, ਪਦਮ ਨੂੰ ਕਰਤਾ ਬਾਏ ਬਾਏ ਤੇ ਹੁਣ ਅਸੀਂ ਲੇਹ ਵਾਲੇ ਰਸਤੇ ਤੇ ਅੱਗੇ ਵਧ ਰਹੇ ਹਾਂ ਤੇ ਰਸਤੇ ਦਾ ਵਿਊ ਵੀ ਤੁਹਾਨੂੰ ਸ਼ੇਅਰ ਕਰਦੇ ਹਾਂ। ਇੱਧਰ ਦੇਖੋ ਪਹਾੜਾਂ ਦੇ ਵਿਊ। ਦੋਸਤੋ, ਇੱਕ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਜਦੋਂ ਆਪਾਂ ਪਦਮ ਤੋਂ ਅੱਗੇ ਵਧਦੇ ਹਾਂ ਤਾਂ ਉੱਥੋਂ ਦੋ ਰਸਤੇ ਨਿਕਲਦੇ ਆ। ਇੱਕ ਰਸਤਾ ਕਾਰਗਿਲ ਨੂੰ ਚਲਾ ਜਾਂਦਾ, ਜੋ ਕਿ ਚਾਰ ਸੌ ਤੇ ਤੀਹ ਪੈਂਤੀ ਕਿਲੋਮੀਟਰ ਆ ਕਾਰਗਿਲ ਦੇ ਰਸਤੇ ਲੇਹ, ਅਤੇ ਅਸੀਂ ਦੂਸਰੇ ਰਸਤੇ ਜਾ ਰਹੇ ਹਾਂ। ਇਹ ਸਾਨੂੰ ਪਊਗਾ ਦੋ ਸੌ ਪੱਚੀ ਤੋਂ ਤੀਹ ਕਿਲੋਮੀਟਰ। ਤਾਂ ਇਸ ਰਸਤੇ 'ਤੇ ਸਾਨੂੰ ਅੱਗੇ ਜਾ ਕੇ ਆਫ ਰੋਡਿੰਗ ਵੀ ਮਿਲੂਗੀ, ਪਰ ਜੋ ਕਾਰਗਿਲ ਵਾਲਾ ਰਸਤਾ ਉਹ ਪੂਰਾ ਫੋਰ ਲੇਨ ਰਸਤਾ, ਉਹਦੇ ਵਿੱਚ ਕੁਛ ਕੁ ਮੰਨ ਕੇ ਚਲੋ ਤੀਹ ਕੁ ਚਾਲੀ ਕਿਲੋਮੀਟਰ ਆਫ ਰੋਡਿੰਗ ਆ। ਪਰ ਇਸ ਰੋਡ 'ਤੇ ਅੱਗੇ ਜਾ ਕੇ ਸਾਨੂੰ ਜ਼ਿਆਦਾਤਰ ਆਫ ਰੋਡਿੰਗ ਹੀ ਮਿਲਣੀ ਆ। ਜੇ ਕੋਈ ਗੱਡੀ 'ਤੇ ਆ ਰਿਹਾ ਤਾਂ ਉਹ ਕਾਰਗਿਲ ਵਾਲੇ ਰਸਤੇ ਵੀ ਜਾ ਸਕਦਾ ਪੂਰੇ ਫੋਰ ਲੇਨ 'ਤੇ, ਅਤੇ ਜੇ ਕੋਈ ਐਡਵੈਂਚਰ ਕਰਨਾ ਚਾਹੁੰਦਾ ਮੇਰਾ ਦੋਸਤ ਤਾਂ ਉਹ ਇਸ ਰਸਤੇ 'ਤੇ ਜਾ ਸਕਦਾ। ਰਸਤਾ ਇਹ ਵੀ ਵਧੀਆ, ਬਸ ਕੁਛ ਕੁ ਰਸਤਾ ਆਫ ਰੋਡਿੰਗ ਆ। ਹਰ ਇੱਕ ਬੰਦੇ ਦਾ ਇੱਕ ਸੁਪਨਾ ਹੁੰਦਾ ਕਿ ਜ਼ਿੰਦਗੀ ਵਿੱਚ ਇੱਕ ਵਾਰ ਤਾਂ ਲੇਹ ਦਾ ਐਡਵੈਂਚਰ ਸਫ਼ਰ ਜ਼ਰੂਰ ਕੀਤਾ ਜਾਵੇ। ਦੋਸਤੋ, ਅਸੀਂ ਵੀ ਸਾਈਕਲ 'ਤੇ ਚੱਲੇ ਸੀ ਘਰੋਂ, ਪਰ ਅੱਗੇ ਸ਼੍ਰਿੰਖਲਾ ਵਾਲੇ ਰਸਤੇ 'ਤੇ ਸਾਈਕਲ ਨਹੀਂ ਚੱਲ ਸਕਦੇ, ਕਿਉਂਕਿ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਰਸਤਾ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਸਾਨੂੰ ਬਾਈਕ 'ਤੇ ਹੀ ਸਫ਼ਰ ਕਰਨਾ ਪਿਆ, ਸਾਈਕਲ ਉੱਥੇ ਹੀ ਰੱਖਣੇ ਪਏ। ਪਰ ਜਿੱਦਾਂ ਕਿ ਅਸੀਂ ਹੁਣ ਮੋਟਰਸਾਈਕਲ 'ਤੇ ਸਫ਼ਰ ਕਰਦੇ ਪਏ ਹਾਂ, ਅਤੇ ਆਹ ਦੇਖੋ ਜੋ ਰਸਤੇ ਦੇ ਵਿਊ ਆ ਗਏ। ਇਹ ਸਾਈਕਲ 'ਤੇ ਮੁਸ਼ਕਲ ਬਹੁਤ ਮੁਸ਼ਕਲ ਸੀ ਐਡਾ ਲੰਬਾ, ਕਿਉਂਕਿ ਰਸਤੇ ਜਿੱਦਾਂ ਤੁਸੀਂ ਦੇਖਦੇ ਪਏ ਆ, ਨਾ ਤਾਂ ਕੋਈ ਪਿੰਡ ਆ, ਨਾ ਕੋਈ ਸ਼ਹਿਰ ਆ, ਨਾ ਕੋਈ ਘਰ ਆ। ਆਹ ਸੜਕ ਤਾਂ ਕਦੇ ਹੀ ਆਉਂਦੀ ਹੈਗੀ, ਪਹਿਲਾਂ ਤਾਂ ਆਫ ਰੋਡਿੰਗ ਹੀ ਅਸੀਂ ਸਫ਼ਰ ਕਰਦੇ ਪਏ ਸੀ, ਆਹ ਹੁਣ ਸੜਕ ਆਈ ਆ। ਸੜਕ ਦੇ ਵਿੱਚ ਵੀ ਚਲੋ ਠੀਕ ਆ, ਵਧੀਆ ਐਡਵੈਂਚਰ ਆ। ਜ਼ਿਆਦਾਤਰ ਬਾਈਕਰ ਇਹੀ ਰੋਡ ਉਹ ਅਪਣਾਉਂਦੇ ਆ। ਤਾਂ ਮਿਲਦੇ ਆ ਦੋਸਤੋ ਵੀਡੀਓ ਦੇ ਵਿੱਚ, ਤੁਸੀਂ ਦੱਸਿਓ ਫਿਰ ਕਿੱਦਾਂ ਲੱਗਿਆ ਤੁਹਾਨੂੰ ਸਫ਼ਰ ਇਹ। ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਤੁਹਾਡੇ ਇੱਕ ਕਮੈਂਟ ਨਾਲ ਸਾਨੂੰ ਹੋਰ ਮੋਟੀਵੇਸ਼ਨ ਮਿਲਦੀ ਆ, ਕਿਉਂਕਿ ਅਸੀਂ ਨਵਾਂ ਸਫ਼ਰ ਸ਼ੁਰੂ ਕੀਤਾ ਅਤੇ ਨਵਾਂ ਹੀ ਚੈਨਲ ਆ। ਜਿੱਦਾਂ ਤੁਸੀਂ ਸਪੋਰਟ ਕਰਦੇ ਰਹੋਗੇ, ਅਸੀਂ ਤੁਹਾਡੇ ਲਈ ਇੱਦਾਂ ਦੇ ਐਡਵੈਂਚਰ ਸਫ਼ਰ ਹੋਰ ਲੈ ਕੇ ਆਵਾਂਗੇ।
ਤੇ ਬਾਕੀ ਤਾਂ ਹੁਣ ਤੁਹਾਡੀ ਆਪ ਹੀ ਜੋ ਕੁਛ ਚੰਗਾ ਲੱਗੇ। ਤਾਂ ਵੀਡੀਓ ਤਾਂ ਨਵੇਂ ਬੰਦੇ ਨੂੰ ਤਾਂ ਤੁਹਾਨੂੰ ਪਤਾ ਵੀ ਇੱਦਾਂ ਵੀਡੀਓ ਸ਼ੁਰੂਆਤ ਦੇ ਦਿਨਾਂ ਵਿੱਚ ਇੱਦਾਂ ਹੀ ਬਣਦੀ ਆ, ਅਸੀਂ ਹੌਲੀ ਹੌਲੀ ਸੁਧਾਰ ਲਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਦੋਸਤੋ, ਫਿਰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ channel B B K vlog one. ਤਾਂ ਵੀਡੀਓ ਦੇਖਦੇ ਰਹੋ, ਅੱਗੇ ਹੋਰ ਵੀ ਐਡਵੈਂਚਰ ਬਾਕੀ ਹੈ। ਦੋਸਤੋ, ਆਹ ਦੇਖੋ ਲਦਾਖ ਦੀਆਂ ਭੇਡਾਂ ਤੇ ਬੱਕਰੀਆਂ ਦੇਖੋ, ਆਹ ਬੱਕਰੀਆਂ ਆਈਆਂ ਦੇਖੋ
ਲਓ ਜੀ, ਅਸੀਂ ਪਹੁੰਚੇ ਜੀ ਰਸਤੇ ਵਿੱਚ ਮਿਲੀਆਂ ਇੱਧਰ ਦੀਆਂ ਭੇਡਾਂ।
ਕਿੰਨੀਆਂ ਸੋਹਣੀਆਂ ਸੋਹਣੀਆਂ ਬੱਕਰੀਆਂ।
ਆਹ ਦੇਖੋ ਨਾ, ਸਿੰਗ ਜੇ ਆ ਤੇ ਕਿੱਦਾਂ ਕਿੱਦਾਂ ਨਾਲੀਆਂ ਦੇਖੋ, ਦੇਖ ਸਕਦੇ ਆ ਬਾਰਾਂ ਸਿੰਗਾਂ ਵਾਂਗੂ ਸਿੰਗ, ਭੇਡੂ ਕਹਿੰਦੇ ਸ਼ਾਇਦ। ਤੇ ਆਹ ਇੱਥੇ ਚਰਦੀਆਂ ਫਿਰਦੀਆਂ ਇਹ ਬਈ, ਦੇਖ ਸਕਦੇ ਆ ਤੁਸੀਂ। ਤੇ ਵਿਊ ਵੀ ਦੇਖ ਸਕਦੇ ਆ ਬਈ। ਆਹ ਕੱਲਾ ਟਰੱਕ ਹੀ ਮਿਲਿਆ ਸਾਨੂੰ ਰੋਡ ਤੇ।
ਹਾਂਜੀ ਦੋਸਤੋ, ਇਹ ਦੇਖੋ ਪਹਾੜਾਂ ਦੇ ਵਿੱਚ ਅਸੀਂ ਬਹੁਤ ਘੱਟੋ ਘੱਟ ਵੀਹ ਕਿਲੋਮੀਟਰ ਸਫ਼ਰ ਅੱਗੇ ਤੈਅ ਕਰ ਲਿਆ। ਹਜੇ ਤੱਕ ਤਾਂ ਸਾਨੂੰ ਕੱਚਾ ਰੋਡ ਆ, ਪੰਜ ਕਿਲੋਮੀਟਰ ਹੋਰ ਪਤਾ ਲੱਗਿਆ ਜੀ ਇਹ ਜਿਹੜਾ ਪੱਕਾ ਰੋਡ ਆਉਣਾ, ਤੇ ਇਸ ਤੋਂ ਬਾਅਦ ਫਿਰ ਅੱਗੇ ਕੱਚਾ ਰੋਡ ਹੀ ਆ, ਆਫ ਰੋਡਿੰਗ।
ਨਹੀਂ ਦੇਖ ਸਕਦੇ ਤੇ ਜਾ ਰਹੇ ਆ ਫਿਰ ਰੱਬ ਸੁੱਖ ਰੱਖੇ, ਸਾਡਾ ਸਫ਼ਰ ਵਧੀਆ ਲੱਗੇ ਸਾਰਾ। ਤੇ ਮਿਲਦੇ ਆ ਫਿਰ ਅੱਗੇ ਜਾ ਕੇ ਕੀ ਗੱਲਬਾਤ ਹੁੰਦੀ ਹੈ।